ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਸਿੰਘ ਜੀ।
ਕਿਹੜੀ ਜਥੇਬੰਦੀ ਤੋਂ ਆਏ ਜੀ?
ਸਰਬ ਸਾਂਝਾ ਏਕਤਾ ਬਲ।
ਬਜ਼ੁਰਗਾਂ ਨਾਲ ਕੀ ਗੱਲਬਾਤ ਹੋਈ ਜੀ?
ਇਹ ਸਾਡੇ ਜੀ ਸਕੱਤਰ ਸਾਹਿਬ ਆ ਭਗਵਾਨ ਸਿੰਘ ਜੀ ਢੋਟੀਆਂ, ਇਹਨਾਂ ਨੇ ਰਾਤੀ ਸਾਨੂੰ ਮੈਸੇਜ ਕੀਤਾ ਜੀ, ਉਹਨਾਂ ਨੂੰ ਅਟੈਕ ਹੋ ਗਿਆ। ਜਥੇਬੰਦੀ ਵੱਲੋਂ ਭਗਵਾਨ ਸਿੰਘ ਦੇ ਪਿਤਾ ਜੀ ਦਾ ਅਫਸੋਸ ਕਰਕੇ ਅਸੀਂ ਪਹੁੰਚੇ ਇੱਥੇ ਜੀ। ਭਗਵਾਨ ਸਿੰਘ ਨਾਲ ਅਸੀਂ ਅਫਸੋਸ ਕੀਤਾ ਵਾ ਤੇ ਬਹੁਤ ਹੀ ਮਾੜੀ ਘਟਨਾ ਹੋਈ ਹੈ। ਬਹੁਤ ਧੰਨਵਾਦ।
ਹਾਂਜੀ, ਕੀ ਨਾਮ ਜੀ ਤੁਹਾਡਾ ਔਰ ਕਿਹੜੀ ਜਥੇਬੰਦੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਵਿੰਦਰ ਸਿੰਘ ਕਾਹਲਵਾਂ, ਪੰਜਾਬ ਪ੍ਰਧਾਨ ਸਰਬ ਸਾਂਝਾ ਏਕਤਾ ਬਲ ਜਥੇਬੰਦੀ ਵੱਲੋਂ। ਸਾਡੇ ਬਹੁਤ ਪਰਮ ਸਤਿਕਾਰਯੋਗ ਸਰਦਾਰ ਭਗਵਾਨ ਸਿੰਘ ਢੋਟੀਆਂ, ਵਿੱਤ ਸਕੱਤਰ ਪੰਜਾਬ, ਜਿਨ੍ਹਾਂ ਦੇ ਪਿਤਾ ਸਰਦਾਰ ਦਲਬੀਰ ਸਿੰਘ ਢੋਟੀਆਂ ਕੱਲ੍ਹ 2:30 ਵਜੇ ਲਗਭਗ ਉਹਨਾਂ ਦਾ ਦੇਹਾਂਤ ਹੋ ਗਿਆ। 8 ਦਿਨ ਤੋਂ ਬਿਮਾਰ ਸਨ, ਉਹਨਾਂ ਨੂੰ ਬ੍ਰੇਨ ਦਾ ਅਟੈਕ ਆ ਗਿਆ। ਪਰ ਪਰਮਾਤਮਾ ਨੂੰ ਜੋ ਮਨਜ਼ੂਰ ਹੁੰਦਾ ਹੈ, ਹੁੰਦਾ ਉਹੀ ਆ। ਸਰਬ ਸਾਂਝਾ ਏਕਤਾ ਬਲ ਜਥੇਬੰਦੀ ਦੇ ਗਰੁੱਪ ਦੇ ਵਿੱਚ ਇਹਨਾਂ ਨੇ ਮੈਸੇਜ ਪਾਇਆ। ਸਮੂਹ ਜਥੇਬੰਦੀ ਵੱਲੋਂ ਸਰਦਾਰ ਭਗਵਾਨ ਸਿੰਘ ਢੋਟੀਆਂ ਦੇ ਨਾਲ ਵਿੱਤ ਸਕੱਤਰ ਪੰਜਾਬ ਸਾਰਿਆਂ ਨੇ ਇਹਨਾਂ ਦੇ ਨਾਲ ਅਫਸੋਸ ਕੀਤਾ ਅਤੇ ਜਥੇਬੰਦੀ ਵੱਲੋਂ ਡਿਊਟੀਆਂ ਲੱਗੀਆਂ ਕਿ ਤਰਨ ਤਾਰਨ ਬਾਡੀ ਦੇ ਲੋਕਲ ਵਰਕਰ ਨੇ ਜਿਹੜੇ ਲੋਕਲ, ਯਾਨੀ ਕਿ ਜਿਹੜੀ ਜਥੇਬੰਦੀ ਆ ਸਾਰੇ ਪੰਜਾਬ ਦੇ ਵਿੱਚ ਚੱਲ ਰਹੀ ਆ, ਲੋਕਲ ਵਰਕਰ ਢੋਟੀਆਂ ਵਿਖੇ ਪਹੁੰਚਣਗੇ। ਅੱਜ ਸਾਡੇ ਨਾਲ ਸਾਡੇ ਸਤਿਕਾਰਯੋਗ ਸਰਦਾਰ ਸੁਖਵਿੰਦਰ ਸਿੰਘ ਜੀ ਗੋਰਾ ਪੰਡੋਰੀ ਨਿਮਾਣਾ, ਚੇਅਰਮੈਨ ਪੰਜਾਬ ਅਤੇ ਸਮੂਹ ਜਥੇਬੰਦੀ ਦੇ ਵਰਕਰ ਜ਼ਿਲ੍ਹੇ ਤਰਨਤਾਰਨ ਅਤੇ ਅੰਮ੍ਰਿਤਸਰ ਦੇ ਆਗੂ ਢੋਟੀਆਂ ਨਗਰ ਵਿਖੇ ਪਹੁੰਚੇ ਨੇ ਸਰਦਾਰ ਭਗਵਾਨ ਸਿੰਘ ਢੋਟੀਆਂ ਦੇ ਨਾਲ ਅਫਸੋਸ ਕਰਨ। ਸਾਨੂੰ ਬਹੁਤ ਠੇਸ ਲੱਗੀ ਹੈ ਕਿ ਜਦੋਂ ਸਾਨੂੰ ਪਤਾ ਲੱਗਾ ਇਹਨਾਂ ਦੇ ਬਾਪ ਦਾ ਦੇਹਾਂਤ ਹੋ ਗਿਆ। ਹਮੇਸ਼ਾ ਹੀ ਜਦੋਂ ਇਹ ਸਾਡੇ ਨਾਲ ਜਾਂਦੇ ਨੇ ਤਾਂ ਇਹਨਾਂ ਦਾ ਹਮੇਸ਼ਾ ਹੀ ਇੱਕੋ ਜਜ਼ਬਾ ਵਾ, ਜਦੋਂ ਪੁੱਛਣਾ ਵੀ ਘਰੇ ਕੌਣ ਆ ਤੇ ਇਹਨਾਂ ਨੇ ਕਹਿਣਾ ਮੇਰਾ ਬਜ਼ੁਰਗ ਘਰੇ ਆ, ਮੈਨੂੰ ਕਿਸੇ ਚੀਜ਼ ਦੀ ਕੋਈ ਪਰਵਾਹ ਨਹੀਂ ਆ, ਮੇਰੇ ਹਮੇਸ਼ਾ ਹੀ ਬੂਹੇ ਖੁੱਲ੍ਹੇ ਆ, ਜਦੋਂ ਮਰਜ਼ੀ ਤੁਸੀਂ ਆਓ ਜਾਓ, ਮੇਰੇ ਫਾਦਰ ਸਾਹਿਬ ਘਰੇ ਆ। ਇਹ ਉਹ ਘਾਟਾ ਪਿਆ ਵਾ ਜ਼ਿੰਦਗੀ ਦੇ ਵਿੱਚ, ਕਿਉਂਕਿ ਸਾਰੀਆਂ ਚੀਜ਼ਾਂ ਆਪਾਂ ਬਾਜ਼ਾਰੋਂ ਮੁੱਲ ਲੈ ਸਕਦੇ ਹਾਂ। ਹੁਸਨ ਜਵਾਨੀ ਤੇ ਮਾਪੇ, ਇਹ ਗਾਣਾ ਵੀ ਆਇਆ ਵਾ ਤੇ ਗਾਣਾ ਸੱਚ ਆ ਤੇ ਸਹੀ ਗੱਲ ਆ। ਜ਼ਿੰਦਗੀ ਦੇ ਵਿੱਚ ਇਹ ਉਹ ਚੀਜ਼ ਖੁੱਸ ਗਈ ਆ, ਉਹ ਚੀਜ਼ ਗਵਾਚ ਗਈ ਆ ਕਿ ਜਿਹੜੀ ਜ਼ਿੰਦਗੀ ਦੇ ਵਿੱਚ ਕਦੇ ਵੀ ਦੁਬਾਰਾ ਨਹੀਂ ਮਿਲਣੀ। ਬਹੁਤ ਵੱਡਾ ਪਰਿਵਾਰ ਨੂੰ ਘਾਟਾ ਪਿਆ ਵਾ, ਜਥੇਬੰਦੀ ਨੂੰ ਘਾਟਾ ਪਿਆ ਵਾ ਕਿ ਜਿਹੜਾ ਘਾਟਾ ਨਹੀਂ ਪੂਰਾ ਹੋਣਾ। ਸਾਡੇ ਵਿੱਤ ਸਕੱਤਰ ਪੰਜਾਬ ਸਰਦਾਰ ਭਗਵਾਨ ਸਿੰਘ ਜੀ ਢੋਟੀਆਂ, ਹਮੇਸ਼ਾ ਹੀ ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ। ਸਾਡੇ ਪੰਜਾਬ ਚੇਅਰਮੈਨ ਸਾਹਿਬ ਵੀ ਪਹੁੰਚੇ ਆ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਇਹ ਜਥੇਬੰਦੀ ਹਮੇਸ਼ਾ ਹੀ ਇਹਨਾਂ ਦੇ ਨਾਲ ਰਾਤ ਦਿਨ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਸੀ, ਖੜ੍ਹੀ ਹੈ ਤੇ ਖੜ੍ਹੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਂ ਜੀ ਤੁਹਾਡਾ?
ਭਗਵਾਨ ਸਿੰਘ।
ਕਿਹੜੀ ਜਥੇਬੰਦੀ ਵੱਲੋਂ ਆਏ ਜੀ?
ਸਰਬ ਸਾਂਝਾ ਏਕਤਾ ਬਲ।
ਬਾਪੂ ਜੀ ਉਹਨਾਂ ਦਾ ਕੀ ਕਾਰਨ ਹੋਇਆ ਜੀ?
ਬਾਪੂ ਜੀ ਨੂੰ ਅਟੈਕ ਹੋਇਆ ਸੀ, ਅਟੈਕ ਹੋਇਆ ਸੀ। ਸਰਬ ਸਾਂਝਾ ਏਕਤਾ ਬਲ ਵੱਲੋਂ ਕਮੇਟੀ ਦੇ ਸਾਰੇ ਮੈਂਬਰ ਆਏ ਨੇ।